ਰੈਡੀ। ਸਾਲ 2021 ਵਿੱਚ ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ ਸਕ੍ਰੈਪ ਪਾਲਿਸੀ ਦੇ ਬਾਵਜੂਦ ਆਪਣੇ ਪੁਰਾਣੇ ਵਾਹਨਾਂ ਨੂੰ ਸੜਕਾਂ ਤੋਂ ਨਾ ਹਟਾਉਣ ਵਾਲਿਆਂ ਨੂੰ ਹੁਣ ਗ੍ਰੀਨ ਟੈਕਸ ਦੇ ਕੇ ਹੀ ਆਪਣੇ ਵਾਹਨ ਸੜਕ ਉੱਤੇ ਲਿਆਉਣੇ ਪੈਣਗੇ ਡੰਡੀ। ਪੁਰਾਣੇ ਵਾਹਨ, ਜਿਹੜੇ ਬਹੁਤ ਜ਼ਿਆਦਾ ਪ੍ਰਦੂਸ਼ਣ ਦੇ ਕਾਰਕ ਹਨ, ਨੂੰ ਪਿਛਲੇ ਇੱਕ ਸਾਲ ਤੋਂ ਸੜਕਾਂ ਤੋਂ ਹਟਾਉਣ ਉੱਤੇ ਵਿਚਾਰ ਕੀਤਾ ਜਾ ਰਿਹਾ ਸੀ, ਪਰ ਪੁਰਾਣੇ ਵਾਹਨ ਮਾਲਕਾਂ ਵੱਲੋਂ ਇਸ ਦਾ ਇਹ ਕਹਿੰਦੇ ਹੋਏ ਜ਼ੋਰਦਾਰ ਵਿਰੋਧ ਵੀ ਕੀਤਾ ਜਾ ਰਿਹਾ ਸੀ ਕਿ ਵਾਹਨ ਕੰਪਨੀਆਂ ਨੂੰ ਲਾਭ ਪਹੁੰਚਾਉਣ ਲਈ ਇਸ ਤਰ੍ਹਾਂ ਦੀ ਨੀਤੀ ਲਿਆਂਦੀ ਜਾ ਰਹੀ ਹੈ ਡੰਡੀ। 2022 ਦੀਆਂ ਚੋਣਾਂ ਵਿੱਚ ਸੀਐਮ ਭਗਵੰਤ ਮਾਨ ਨੂੰ ਕਈ ਥਾਵਾਂ ਉੱਤੇ ਰੋਕ ਕੇ ਵਾਹਨ ਚਾਲਕਾਂ ਨੇ ਇਸ ਨੀਤੀ ਉੱਤੇ ਅਮਲ ਨਾ ਕਰਨ ਲਈ ਕਿਹਾ ਗਿਆ ਡੰਡੀ। ਹੁਣ ਦਰਮਿਆਨਾ ਰਸਤਾ ਕੱਢਿਆ ਗਿਆ ਹੈ, ਜਿਸ ਦੀ ਮਨਜ਼ੂਰੀ ਪਿਛਲੇ ਦਿਨੀਂ ਕੈਬਨਿਟ ਦੀ ਬੈਠਕ ਵਿੱਚ ਦੇ ਦਿੱਤੀ ਗਈ ਹੈ ਡੰਡੀ। ਹੁਣ ਜੇਕਰ 15 ਸਾਲ ਪੁਰਾਣੇ ਵਾਹਨ ਨੂੰ ਚਲਾਉਣਾ ਹੈ ਤਾਂ ਉਸ ਲਈ ਮੁੜ ਵਾਹਨ ਦੀ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ ਅਤੇ ਗ੍ਰੀਨ ਟੈਕਸ ਅਦਾ ਕਰਕੇ 5 ਸਾਲਾਂ ਤੱਕ ਵਾਹਨ ਨੂੰ ਸੜਕਾਂ ਉੱਤੇ ਚਲਾਇਆ ਜਾ ਸਕੇਗਾ ਡੰਡੀ। ਟਰਾਂਸਪੋਰਟ ਵਿਭਾਗ ਦੇ ਇੱਕ ਉੱਚ ਪੱਧਰੀ ਅਧਿਕਾਰੀ ਨੇ ਦੱਸਿਆ ਕਿ ਸਕ੍ਰੈਪ ਪਾਲਿਸੀ ਆਉਣ ਤੋਂ ਬਾਅਦ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਸੂਬਾ ਸਰਕਾਰ ਨੇ ਪੁਰਾਣੇ ਵਾਹਨਾਂ ਉੱਤੇ ਪਾਬੰਦੀ ਨਹੀਂ ਲਗਾਈ ਡੰਡੀ। ਉਹਨਾਂ ਕਿਹਾ ਕਿ ਗ੍ਰੀਨ ਟੈਕਸ ਲਗਾਉਣ ਦੇ ਪਿੱਛੇ ਸਾਡੇ ਦੋ ਮਕਸਦ ਸਨ ਡੰਡੀ। ਰੈਡੀ। ਪਹਿਲਾ, ਪੁਰਾਣੇ ਵਾਹਨਾਂ ਨੂੰ ਸੜਕ ਤੋਂ ਹਟਾਉਣਾ ਤਾਂ ਜੋ ਪ੍ਰਦੂਸ਼ਣ ਉੱਤੇ ਰੋਕ ਲੱਗੇ ਡੰਡੀ।
ਗ੍ਰੀਨ ਟੈਕਸ ਲੱਗਣ ਨਾਲ ਜਦੋਂ ਸਾਰਿਆਂ ਨੂੰ ਸਾਲਾਨਾ ਟੈਕਸ ਦੇਣਾ ਪਵੇਗਾ ਤਾਂ ਉਹ ਨਵੇਂ ਵਾਹਨ ਖਰੀਦਣ ਲਈ ਉਤਸੁਕ ਹੋਣਗੇ ਡੰਡੀ। ਦੂਜਾ, ਜੇਕਰ ਕੋਈ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦਾ ਤਾਂ ਉਹ ਟੈਕਸ ਅਦਾ ਕਰੇ ਤਾਂ ਜੋ ਆਮਦਨ ਦੇ ਵਸੀਲੇ ਨੂੰ ਵਧ ਸਕਣ ਡੰਡੀ। ਅਜੇ ਅਸੀਂ ਇਸ ਨਤੀਜੇ ਉੱਤੇ ਨਹੀਂ ਪਹੁੰਚ ਸਕੇ ਕਿ ਗ੍ਰੀਨ ਟੈਕਸ ਨਾਲ ਕਿੰਨੀ ਆਮਦਨ ਹੋਵੇਗੀ, ਪਰ ਇੰਨਾ ਤੈਅ ਹੈ ਕਿ ਬੇਸ਼ੱਕ ਲੋਕ ਪੁਰਾਣੇ ਵਾਹਨ ਚਲਾਉਣ ਜਾਂ ਪੁਰਾਣੇ ਵਾਹਨ ਨੂੰ ਸਕ੍ਰੈਪ ਐਲਾਨ ਕੇ ਨਵਾਂ ਵਾਹਨ ਲੈਣ, ਸਰਕਾਰ ਦੀ ਆਮਦਨ ਵਧੇਗੀ ਡੰਡੀ। ਕੈਬਨਿਟ ਨੇ ਇੱਕ ਹੋਰ ਮਹੱਤਵਪੂਰਨ ਫੈਸਲੇ ਵਿੱਚ ਟੂਰਿਸਟ ਵਾਹਨਾਂ ਉੱਤੇ ਲੱਗਣ ਵਾਲਾ ਮੋਟਰ ਵਹੀਕਲ ਟੈਕਸ ਵੀ ਘੱਟ ਕਰ ਦਿੱਤਾ ਹੈ ਡੰਡੀ। ਵਿਭਾਗੀ ਅਧਿਕਾਰੀ ਨੇ ਕਿਹਾ ਕਿ ਪਹਿਲਾਂ 65 ਸੀਟਾਂ ਵਾਲੀ ਟੂਰਿਸਟ ਬੱਸ ਲਈ ਮੋਟਰ ਵਾਹਨ ਕਰ 7000 ਰੁਪਏ ਪ੍ਰਤੀ ਸੀਟ ਸੀ ਡੰਡੀ। ਹੁਣ ਸਧਾਰਨ ਬੱਸ ਉੱਤੇ ਪ੍ਰਤੀ ਸੀਟ 2050 ਰੁਪਏ ਲਗਾਏ ਜਾਣਗੇ ਅਤੇ ਇਹ ਡੀਲਕਸ ਨਾਨ ਏਸੀ ਬੱਸ ਉੱਤੇ 2650 ਰੁਪਏ ਅਤੇ ਏਸੀ ਡੀਲਕਸ ਬੱਸ ਉੱਤੇ 4150 ਰੁਪਏ ਅਤੇ ਸੁਪਰ ਬੱਸ ਉੱਤੇ 5000 ਰੁਪਏ ਦਾ ਭੁਗਤਾਨ ਕਰਨਾ ਪਵੇਗਾ ਡੰਡੀ। ਉਹਨਾਂ ਕਿਹਾ ਕਿ ਟੈਕਸ ਜ਼ਿਆਦਾ ਹੋਣ ਕਾਰਨ ਬੱਸ ਆਪਰੇਟਰ ਪੰਜਾਬ ਵਿੱਚ ਆਪਣੀਆਂ ਬੱਸਾਂ ਨੂੰ ਰਜਿਸਟਰ ਨਹੀਂ ਕਰਵਾ ਰਹੇ ਸਨ ਡੰਡੀ। ਵਿਭਾਗ ਨੇ 2017 ਤੋਂ 2022 ਤੱਕ ਦੇ 5 ਸਾਲ ਦੇ ਅੰਕੜਿਆਂ ਦੀ ਜਾਂਚ ਕੀਤੀ।